ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਆਪਣੇ YouTube channel ਦੇ ਉੱਤੇ ਤੇ Facebook page ਦੇ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਹੋਵੋਗੇ ਤੇ ਅਸੀਂ ਵੀ ਸਾਰੇ ਚੜ੍ਹਦੀ ਕਲਾ ਦੇ ਵਿੱਚ ਹਾਂ। ਸਾਧ ਸੰਗਤ ਜੀ, ਅਸੀਂ ਪੰਜ ਮਈ ਤੋਂ ਲੈ ਕੇ ਇੱਕੀ ਮਈ ਤੱਕ ਜਿਹੜਾ ਗੱਤਕੇ ਦਾ ਕੈਂਪ ਰਤਲਾਮ ਐਮਪੀ ਮੱਧ ਪ੍ਰਦੇਸ਼ ਦੇ ਵਿੱਚ ਕੈਂਪਿੰਗ ਕਰਕੇ ਆਏ ਹਾਂ, ਸ਼੍ਰੀ ਗੁਰੂ ਤੇਗ ਬਹਾਦਰ ਅਕੈਡਮੀ, ਜਿੱਥੇ ਸਿੱਖਾਂ ਦਾ ਸਕੂਲ ਹੈ ਤੇ ਬਹੁਤ ਵਧੀਆ ਪ੍ਰਬੰਧ ਜਿਹੜਾ ਉੱਥੇ ਸਾਡੇ ਸਤਿਕਾਰਯੋਗ ਸਰਦਾਰ ਗੁਰਨਾਮ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਪ੍ਰਬੰਧ ਕੀਤਾ ਗਿਆ ਤੇ ਉਹਨਾਂ ਦੇ ਬਦੌਲਤ ਹੀ ਅਸੀਂ ਬੱਚਿਆਂ ਨੂੰ ਉੱਥੇ ਗੱਤਕੇ ਦੀ ਸਿਖਲਾਈ ਦੇਣ ਵਾਸਤੇ ਪਹੁੰਚੇ। ਇੱਕੀ ਦੇ ਇੱਕੀ ਦਿਨ ਦਾ ਕੈਂਪ ਸੀਗਾ ਤੇ ਅਸੀਂ ਪੰਦਰਾਂ ਦਿਨ ਦੀ ਜਿਹੜੀ ਸਿਖਲਾਈ ਬੱਚਿਆਂ ਨੂੰ ਗੱਤਕੇ ਦੀ ਦੇਣ ਗਏ ਤੇ ਬੱਚਿਆਂ ਨੇ ਬਹੁਤ ਸੋਹਣੇ ਤਰੀਕੇ ਨਾਲ ਗੱਤਕਾ ਸਿੱਖਿਆ ਤੇ ਐਂਡ ਵਿੱਚ ਲਾਸਟ ਪਰਫਾਰਮੈਂਸ ਵੀ ਕੀਤੀ। ਅਸੀਂ ਪੰਦਰਾਂ ਦਿਨਾਂ ਦੇ ਵਿੱਚ ਜੋ ਜੋ ਵੀ ਐਕਟੀਵਿਟੀਜ਼ ਉੱਥੇ ਕੀਤੀਆਂ, ਸਾਰੀ ਇਸ ਬਲੌਗ ਦੇ ਵਿੱਚ ਆਪ ਨੂੰ ਦਿਖਾਵਾਂਗੇ। ਇਤਿਹਾਸਿਕ ਸਥਾਨ ਗੁਰੂ ਨਾਨਕ ਮਹਾਰਾਜ ਜੀ ਦੇ, ਉਹ ਵੀ ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਬਾਰਾਂ ਕੁ ਮਿੰਟ ਦਾ ਬਲੌਗ ਹੈ ਜੀ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਪੂਰੇ ਬਲੌਗ ਨਾਲ ਜੋੜਨ ਦੀ ਤੇ ਆਪ ਨੂੰ ਗੁਜ਼ਾਰਿਸ਼ ਕਰਾਂਗਾ ਬਿਨਾਂ ਸਕਿਪ ਕਰਕੇ ਵੇਖਿਓ, ਬਹੁਤ ਵਧੀਆ ਬਲੌਗ ਹੈ। ਤੇ ਇਸੇ ਤਰ੍ਹਾਂ ਦੇ ਜਿਹੜੇ ਕੰਟੈਂਟ ਨੇ ਸਾਡੇ YouTube channel ਤੇ ਗੱਤਕੇ ਦੇ ਰਿਲੇਟਡ ਅਸੀਂ ਅਪਲੋਡ ਕਰਦੇ ਹਾਂ। ਜਿਵੇਂ ਤੁਸੀਂ ਸਾਡੀਆਂ ਵੀਡੀਓ ਨੂੰ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ। ਸਾਡੇ ਚੈਨਲ ਤੇ ਤੁਹਾਡੇ ਹੀ ਸਪੋਰਟ ਦੇ ਨਾਲ ਸੱਠ ਹਜ਼ਾਰ ਸਬਸਕ੍ਰਾਈਬਰ ਹੋਣ ਵਾਲੇ ਆ। ਇਸੇ ਤਰ੍ਹਾਂ ਅਸੀਂ ਵਧੀਆ ਵਧੀਆ ਕੰਟੈਂਟ ਤੁਹਾਡੇ ਵਾਸਤੇ ਬਣਾਉਂਦੇ ਰਵਾਂਗੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਊਗੀ। ਆਪਾਂ ਵਲੌਗ ਸ਼ੁਰੂ ਕਰਦੇ ਹਾਂ। ਐਂਡ 'ਚ ਗੁਜ਼ਾਰਿਸ਼ ਕਰਦੇ ਹਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਸਾਧ ਸੰਗਤ ਜੀਓ, ਅਰਦਾਸ ਬੇਨਤੀ ਹੋ ਰਹੀ ਹੈ ਤੇ ਬੱਚਿਆਂ ਵੱਲੋਂ ਹੀ ਅਰਦਾਸ ਬੇਨਤੀ ਕਰਾ ਕੇ ਅਖਾੜੇ ਦੀ ਆਰੰਭਤਾ ਕਰ ਰਹੇ ਹਾਂ। ਬੱਚਿਆਂ ਨੂੰ ਚਾਰ ਪੈਰੀ ਪੈਂਤਰਾ ਸਿਖਾਇਆ ਜਾਏਗਾ ਤੇ ਨਾਲ ਦੀ ਨਾਲ ਜਿਹੜੀ ਫਾਈਟ ਆ ਅਟੈਕ ਡਿਫੈਂਸ ਦੀ, ਉਹ ਸਿਖਾਈ ਜਾਏਗੀ ਜੀ। ਆਪ ਜੀ ਬੜੇ।
ਜਿਹੜੀ ਪਹਿਲੀ ਸੋਟੀ ਫਾਈਟ ਦੀ ਜਿਹੜੀ ਗੇਮ ਆ, ਉਹ ਬੱਚਿਆਂ ਨੂੰ ਕਰਾਈ ਗਈ ਹੈ ਜੀ ਤੇ ਬੱਚੇ ਅਭਿਆਸ ਕਰ ਰਹੇ ਆ। ਬੜੀ ਸਤਿਗੁਰਾਂ ਦੀ ਕਿਰਪਾ ਆ। ਤੇ ਮੱਧ ਪ੍ਰਦੇਸ਼ ਦੇ ਵਿੱਚ ਜਿਹੜੇ ਆਪਣੇ ਸਿੱਖ ਪਰਿਵਾਰ ਆ ਤੇ ਉਹਨਾਂ ਵੱਲੋਂ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਆ। ਭਾਜੀ ਹਰੇ ਖੜੇ ਆ, ਉਹਨਾਂ ਦੇ ਬੱਚੇ ਬੱਚੀਆਂ ਸਾਰੇ ਇੱਥੇ ਗੱਤਕੇ ਦੀ ਸਿਖਲਾਈ ਲੈਂਦੇ ਆ ਤੇ ਬਹੁਤ ਵਧੀਆ ਬੱਚੇ ਸਿੱਖ ਰਹੇ ਨੇ ਜੀ। ਤੇ ਗੁਰੂ ਮਹਾਰਾਜ ਇਸੇ ਤਰ੍ਹਾਂ ਸਾਨੂੰ ਸਿਖਾਉਣ ਦਾ ਤੇ ਬੱਚਿਆਂ ਨੂੰ ਸਿੱਖਣ ਦਾ ਬਲ ਬਖਸ਼ਣ ਜੀ। ਤੇ ਅਸੀਂ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਵੀ ਗੱਤਕੇ ਕੈਂਪ ਆਰਗੇਨਾਈਜ਼ ਜ਼ਰੂਰ ਕਰੋ ਤੇ ਅਸੀਂ ਹਰ ਤਰ੍ਹਾਂ ਦੀ ਜੋ ਸੇਵਾ ਸਾਡੇ ਵੱਲੋਂ ਹੋਏਗੀ, ਅਸੀਂ ਦੇਣ ਵਾਸਤੇ ਆਪ ਜੀ ਕੋਲ ਪਹੁੰਚਾਂਗੇ ਜੀ। ਲੋ ਜੀ, ਮੌਸਮ ਥੋੜਾ ਜਿਹਾ ਹੋ ਗਿਆ ਖਰਾਬ ਤੇ ਜਿਹੜੇ ਪਾਸੇ ਆਪਾਂ ਕਲਾਸ ਲਾਈ ਦੀ ਸੀ ਉਧਰ ਜਗ੍ਹਾ ਪੈ ਗਈ ਥੋੜੀ, ਬੱਚੇ ਥੋੜੇ ਗਏ ਵੱਧ ਤੇ ਹਵਾ ਹਨੇਰੀ ਪਤਾ ਨਹੀਂ ਕੀ ਕੁਛ ਚੱਲ ਰਿਹਾ। ਹੁਣ ਆਪਾਂ ਲੋਕੇਸ਼ਨ ਥੋੜੀ ਚੇਂਜ ਕੀਤੀ ਆ, ਬੱਚਿਆਂ ਨੂੰ ਉਸ ਪਾਸੇ ਲੈ ਕੇ ਜਾ ਰਹੇ ਹਾਂ ਤੇ ਪੂਰੇ ਵਲੋਗ ਨਾਲ ਜੋੜਾਂਗੇ ਕਿਵੇਂ ਬੱਚੇ ਸ਼ੁਰੂਆਤ ਤੋਂ ਤੇ ਕਿੰਨੀਆਂ ਕੁ ਗੇਮਾਂ ਕਰਦੇ ਆ। ਪੰਦਰਾਂ ਦਿਨ ਦਾ ਕੈਂਪ ਹੈ, ਵੀਹ ਤਰੀਕ ਨੂੰ ਸਮਾਪਤੀ ਹੈ ਜੀ ਕੈਂਪ। ਤੇ ਦੇਖਦੇ ਹਾਂ ਬੱਚੇ ਕਿੰਨਾ ਕੁ ਸਮਝਦੇ ਆ ਤੇ ਕਿੰਨਾ ਵਧੀਆ ਕਰਕੇ ਤੁਹਾਨੂੰ ਆਹ ਜੋ ਗੱਤਕਾ ਦਿਖਾਉਂਦੇ ਆ।
ਹੈ ਸਾਰੇ ਸ਼ਰਾਰਤੀ ਆ ਤੇ ਬਾਕੀ ਸਾਡਾ ਜਿਹੜਾ ਡੰਡਾ ਹੈ ਉਹ ਸਾਰੀਆਂ ਸ਼ਰਾਰਤਾਂ ਭੁਲਾ ਦਿੰਦਾ ਨਾ ਤੂੰ। ਲਓ ਜੀ, ਬਾਸਕਟਬਾਲ ਦੇ ਮੈਦਾਨ ਦੇ ਵਿੱਚ ਗੱਤਕਾ ਚੱਲੂਗਾ। ਸ਼੍ਰੀ ਗੁਰੂ ਤੇਗ ਬਹਾਦਰ ਅਕੈਡਮੀ ਬਹੁਤ ਰਤਲਾਮ ਦਾ ਸਭ ਤੋਂ ਬੈਸਟ ਲੈ ਲਿਆ, ਸਭ ਤੋਂ ਬੈਸਟ ਸਕੂਲ ਕਹਿੰਦੇ ਆ ਜਿਹੜਾ ਰਤਲਾਮ ਦਾ ਆ। ਤੇ ਉੱਥੇ ਆਪਾਂ ਗੱਤਕੇ ਦੀ ਸਿਖਲਾਈ ਵਾਸਤੇ ਆਏ ਹਾਂ ਤੇ ਇੱਕ ਬੱਸ ਹਜੇ ਹੋਰ ਆਉਣੀ ਆ ਤੇ ਬੱਚਿਆਂ ਦੀ ਤਾਦਾਦ ਜਿਹੜੀ ਵਧੀ ਹੋਈ ਆ। ਬਹੁਤ ਸ਼ੌਂਕ ਨਾਲ ਬੱਚੇ ਸਿੱਖਦੇ ਆ। ਬੇਟਾ ਸ਼ਾਬਾਸ਼, ਓ ਵੈਰੀ ਗੁੱਡ, ਵੈਰੀ ਗੁੱਡ। ਐਵੇਂ ਹੀ, ਹਾਂ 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 ਹਾਂ, ਚੱਲ ਵੈਰੀ ਗੁੱਡ। ਇੱਥੇ ਜੰਪ ਲੈ, ਹਾਂ ਚੱਲ ਸ਼ਾਬਾਸ਼, ਚੱਲ ਪੁੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੂੰ ਹੂੰ ਤੇ ਬੱਚੇ ਪਹਿਲੇ ਦਿਨ ਤੋਂ ਆ ਰਹੇ, ਉਹਨਾਂ ਨੂੰ ਆਪਾਂ ਜਿਹੜਾ ਅਟੈਕ ਡਿਫੈਂਸ ਕਰਾਉਣ ਤੋਂ ਬਾਅਦ ਆਪਾਂ ਪਹਿਲੀ ਜਿਹੜੀ ਗੇਮ ਆ ਸਟਿੱਕ ਦੀ ਉਹ ਕਰਾ ਦਿੱਤੀ ਆ। ਸਾਰੇ ਬੱਚੇ ਆਪਣੀ ਆਪਣੀ ਪ੍ਰੈਕਟਿਸ ਕਰ ਰਹੇ ਆ ਜੀ। ਕਈ ਬੱਚੇ ਹਜੇ ਜਿਵੇਂ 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 ਪਤਾ ਲੱਗ ਰਿਹਾ ਵੀ ਕੈਂਪ ਲੱਗ ਰਿਹਾ, ਬਿਲਕੁਲ ਨਵੇਂ ਬੱਚੇ ਵੀ ਆਉਂਦੇ ਆ। ਆ ਸਾਰੇ ਪਹਿਲੇ ਦਿਨ ਵਾਲੇ ਹੀ ਆ। ਨਵੇਂ ਆ ਜਾਓ ਸਾਰੇ। ਲੋ ਜੀ, ਬੱਚਿਆਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ ਪੈਨ ਸਲਾਮੀ ਪੈਂਤਰੇ ਦੀ, ਕਿ ਸਲਾਮੀ ਪੈਂਤਰਾ ਕਿਵੇਂ ਕਰਨਾ ਹੈ ਨਾ। ਤੇ ਇਹ ਨਵੇਂ ਬੱਚੇ ਜਿਹੜੇ ਹਜੇ ਸ਼ੁਰੂਆਤ ਵਿੱਚ ਆਏ, ਮਤਲਬ ਕਿ ਅੱਜ ਛੇਵਾਂ ਦਿਨ ਹੈ, ਪੰਜਵਾਂ ਦਿਨ ਹੈ ਅੱਜ, ਤੇ ਕਈ ਚੌਥੇ ਦਿਨ ਦੇ ਵਿੱਚ ਆਏ ਸੀਗੇ, ਉਹਨਾਂ ਨੂੰ ਅੱਜ ਫਿਰ ਸਲਾਮੀ ਪੈਂਤਰੇ ਤੋਂ ਦੱਸਿਆ ਜਾ ਰਿਹਾ। ਬਾਕੀ ਜਿਹੜੇ ਪਿੱਛੇ ਉਹ ਅਭਿਆਸ ਕਰ ਰਹੇ ਆ, ਆਪ ਜੀ ਨੂੰ ਦਿਖਾਉਂਦੇ ਹਾਂ। ਸਲਾਮੀ ਪੈਂਤਰੇ ਦੇ ਵਿੱਚ ਜਿਵੇਂ ਆਪਾਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਆਪਾਂ ਜਿਹੜਾ ਪੈਂਤਰਾ ਕਰਦੇ ਹਾਂ, ਪਹਿਲਾਂ ਲੈਫਟ ਪੈਰ ਤੇ ਖੜ੍ਹੇ ਹੋ ਕੇ ਉਸ ਤੋਂ ਬਾਅਦ ਰਾਈਟ ਪੈਰ ਤੇ ਆ ਕੇ ਆਪਾਂ ਜਿਹੜਾ ਪੈਂਤਰੇ ਦੀ ਆਰੰਭਤਾ ਕਰਦੇ ਹਾਂ। ਤੇ ਕੁੜੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਪਹਿਲੇ ਫਤਿਹ ਬੁਲਾ ਕੇ ਤੇ ਜਿਹੜੇ ਸਿੰਘ ਆ ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਸੀਂ ਕਿਵੇਂ ਥਾਪੀ ਮਾਰ ਕੇ ਆਉਣਾ। ਵਾਹ ਯਾਰ, ਇੱਥੇ ਇੱਥੇ ਵਾਈਟ ਲਾਈਨ ਤੇ ਜੰਪ ਲੈਣਾ ਬੇਟੇ, ਅੱਗੇ ਨਹੀਂ ਜਾਣਾ।
ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਥੇ ਹੀ।
ਤੇ ਬੱਚੇ ਆਪਣੀ ਆਪਣੀ ਪ੍ਰੈਕਟਿਸ ਕਰ ਰਹੇ ਆ, ਕਿਉਂਕਿ ਜਦੋਂ ਨਵੇਂ ਬੱਚੇ ਹੁੰਦੇ ਆ ਜਿਹਨਾਂ ਨੂੰ ਪਤਾ ਹੀ ਨਹੀਂ ਗੱਤਕੇ ਦਾ ਹਨਾ, ਤੇ ਉਹਨਾਂ ਨੂੰ ਸਿਖਾਉਣ ਵਾਸਤੇ ਥੋੜ੍ਹਾ ਟਾਈਮ ਲੱਗ ਜਾਂਦਾ। ਹੁਣ ਹੌਲੀ ਹੌਲੀ ਕਰਕੇ ਜਿਹੜੀ ਗੇਮਾਂ ਫਾਸਟ ਹੋ ਜਾਣਗੀਆਂ ਤੇ ਇੱਕ ਦੋ ਗੇਮਾਂ ਹੋਰ ਕਰਾਵਾਂਗੇ, ਜਿਵੇਂ ਚੱਕਰ ਹੋ ਗਿਆ, ਸੋਟੀ ਫਰੀ ਹੋ ਗਈ ਤੇ ਸਿੰਗਲ ਸੋਟੀ, ਤਿੰਨ ਗੇਮਾਂ ਹੋ ਗਈਆਂ। ਪੰਦਰਾਂ ਦਿਨ ਚ ਇੰਨਾ ਕੀ ਕਵਰ ਹੋ ਸਕਦਾ ਸੀਗਾ ਤੇ ਆਪਾਂ ਇਹੀ ਕਵਰ ਕਰਾਵਾਂਗੇ।
ਲੋ ਸਾਧ ਸੰਗਤ ਜੀ, ਤੁਹਾਨੂੰ ਦਿਖਾ ਰਹੇ ਹਾਂ ਪੌਦਿਆਂ ਦੇ ਉੱਤੇ ਕਾਰੀਗਰੀ ਕੀਤੀ ਹੋਈ ਹੈ, ਮਤਲਬ ਕਿ ਬਹੁਤ ਵਧੀਆ ਢੰਗ ਦੇ ਨਾਲ ਹੈ ਨਾ। ਸ਼੍ਰੀ ਗੁਰੂ ਤੇਗ ਬਹਾਦਰ ਅਕੈਡਮੀ ਨੂੰ ਪੌਦਿਆਂ ਦੀ ਡਿਜ਼ਾਈਨਿੰਗ ਕਰਕੇ ਬਣਾਇਆ, ਜਿਵੇਂ ਆਹ ਐਸ ਆ, ਫਿਰ ਜੀ ਆ, ਫਿਰ ਅੱਗੇ T B A, Shri Guru Tegh Bahadur academy. ਵਧੀਆ ਲੱਗਿਆ ਤਾਂ ਸੋਚਿਆ ਵਲੋਗ ਦੇ ਵਿੱਚ ਐਡ ਕਰੀਏ ਹੈ ਨਾ। ਆਪ ਜੀ ਵੇਖੋ।
ਅਕੈਡਮੀ ਆ। ਅੱਜ ਇੱਥੇ ਵੋਟਿੰਗ ਵੋਟਿੰਗ ਹੋ ਰਹੀ, ਜਿਹਦੇ ਕਰਕੇ ਕੈਂਪ ਨਹੀਂ ਲੱਗ ਪਾਇਆ, ਪਰ ਅੱਜ ਮੌਸਮ ਵੀ ਬਹੁਤ ਵਧੀਆ, ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਤੇ ਵੈਸੇ ਪੂਰਾ ਦਿਨ ਕੱਢਣਾ ਵੀ ਔਖਾ ਸੀਗਾ ਸਾਡੇ ਵਾਸਤੇ। ਤੇ ਕੱਲ੍ਹ ਨੂੰ ਫਿਰ ਦੁਬਾਰਾ ਰੈਗੂਲਰ ਕਲਾਸਿਸ ਸ਼ੁਰੂ ਹੋ ਜਾਣਗੀਆਂ ਜੀ। ਮੌਸਮ ਬਹੁਤ ਵਧੀਆ ਸੀਗਾ, ਸੋਚਿਆ ਵੀ ਇਹ ਵੀ ਵਲੋਗ ਦੇ ਵਿੱਚ ਐਡ ਕੀਤਾ ਜਾਵੇ। ਉੱਥੇ ਕ੍ਰਿਕਟ ਖੇਡੀ ਦੀ ਆ, ਪੂਰਾ ਗਰਾਊਂਡ ਖਾਲੀ ਆ ਤੇ ਨਾਲ ਕੱਲ੍ਹ ਬੱਚੇ ਸੀਗੇ, ਕਹਿੰਦੇ ਸੀ ਆਵਾਂਗੇ, ਪਤਾ ਜਿਵੇਂ ਬਾਰਿਸ਼ ਦਾ ਮੌਸਮ ਹੈ, ਸ਼ਾਇਦ ਨਹੀਂ ਆ ਰਹੇ। ਤੇ ਪੂਰੇ ਵਲੋਗ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ। ਲਓ ਜੀ ਸਾਧ ਸੰਗਤ ਜੀ, ਉਹ ਬਾਰਿਸ਼ ਦਾ ਮੌਸਮ ਹੈ ਨਹੀਂ, ਪਰ ਬਾਰਿਸ਼, ਓ ਹੋ ਹੋ, ਬੜੀ ਤੇਜ਼ ਵਾਛੜ ਹੈ, ਬਹੁਤ ਤੇਜ਼ ਵਾਛੜ ਪੈ ਰਹੀ ਹੈ।
ਆਹ ਤੀਜੀ ਵਾਰੀ ਟੈਂਟ ਪਾੜ ਚੁੱਕਿਆ ਜੀ, ਇੰਨੀ ਹਨੇਰੀ ਤੇਜ਼ ਚੱਲਦੀ ਹੈ। ਇਸ ਵਾਰ ਤਾਂ ਜਿਹੜੇ ਪੈਪ ਪੂਪ ਵੀ ਗਏ, ਉਹ ਤੇਰਾ ਭਲਾ ਹੋਵੇ, ਉਹ ਹੋ ਵੇਖ ਲਓ ਜੀ, ਬਹੁਤ ਤੇਜ਼ ਹਨੇਰੀ ਚੱਲ ਰਹੀ ਹੈ। ਟੈਂਟ ਟੁੰਟ ਵਿਚਾਰੇ ਇੱਥੇ ਕੀ ਕਰਨਗੇ ਇਸ ਹਨੇਰੀ 'ਚ।
ਲੋ ਸਾਧ ਸੰਗਤ ਜੀ, ਅੱਜ ਆਪਾਂ ਜਾ ਰਹੇ ਹਾਂ ਜੀ ਉਜੈਨ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਦਾ ਇਤਿਹਾਸਕ ਸਥਾਨ ਹੈ ਤੇ ਰਸਤੇ ਦਾ ਵਿਊ ਵਿਖਾ ਰਹੇ ਹਾਂ। ਬਹੁਤ ਚੜ੍ਹਦੀ ਕਲਾ ਦੇ ਵਿੱਚ ਸਾਰਾ ਕੈਂਪ ਜਾ ਰਿਹਾ ਤੇ ਅੱਜ ਇਤਿਹਾਸਕ ਸਥਾਨ ਗੁਰੂ ਨਾਨਕ ਮਹਾਰਾਜ ਜੀ ਦੇ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਆਪ ਜੀ ਨੂੰ ਦਰਸ਼ਨ ਕਰਾਉਂਦੇ ਹਾਂ। ਆਪ ਜੀ ਜੁੜੇ ਰਹੋ।
ਸੁਦਾਮਾ ਜੀ ਕਹਿ ਰਹੇ ਨੇ, ਪਾਤਸ਼ਾਹ, ਅਸਲ ਵਿੱਚ ਜਿੱਦਾਂ ਦਾ ਤੁਸੀਂ ਕਿਹਾ ਸੀ।
ਨਾਨਕ ਸਾਹਿਬ ਜੀਓ।
ਉਜੈਨ ਦੇ ਵਿੱਚ ਗੁਰੂ ਨਾਨਕ ਘਾਟ ਗੁਰਦੁਆਰਾ ਸਾਹਿਬ ਹੈ, ਜਿੱਥੇ ਭਰਥਰ ਯੋਗੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਪਦੇਸ਼ ਦਿੱਤੇ ਸੀਗੇ। ਤੇ ਅਸੀਂ ਕਲਾਸਿਸ ਲਾਉਣ ਆਏ ਆ ਜੀ ਰਤਲਾਮ ਵਿਖੇ, ਐਮਪੀ ਵਿਖੇ, ਮੱਧ ਪ੍ਰਦੇਸ਼। ਤੇ ਸਾਨੂੰ ਸੁਭਾਗ ਪ੍ਰਾਪਤ ਹੋਇਆ ਕਿ ਗੁਰੂ ਨਾਨਕ ਮਹਾਰਾਜ ਦੇ ਇਤਿਹਾਸਕ ਸਥਾਨ ਦੇ ਦਰਸ਼ਨ ਕਰੀਏ। ਇੱਧਰ ਨਾਲ ਆਲੇ ਦੁਆਲੇ ਸਾਰੇ ਜਿਹੜੇ ਇਤਿਹਾਸਕ ਮੰਦਿਰ ਆ, ਭੈਰੋਨਾਥ ਦਾ ਮੰਦਿਰ ਆ, ਮਹਾਕਾਲ ਦਾ ਮੰਦਿਰ ਹੈ, ਜਿੱਥੇ ਬਾਰਾਂ ਸਾਲਾਂ ਦਾ ਕੁੰਭ ਦਾ ਮੇਲਾ ਲੱਗਦਾ ਹੈ ਜੀ। ਤੇ ਵੱਡੇ ਭਾਗ ਨੇ ਸਾਨੂੰ ਸਤਿਗੁਰਾਂ ਦੇ ਪਾਵਨ ਅਸਥਾਨ, ਜਿੱਥੇ ਸਤਿਗੁਰੂ ਜੀ ਆਪ ਚਰਨ ਪਾਏ ਉਹਨਾਂ ਨੇ ਤੇ ਭਰਥਰ ਜੋਗੀ ਨੂੰ ਇੱਥੇ ਉਪਦੇਸ਼ ਦਿੱਤੇ ਸਤਿਗੁਰੂ ਜੀ ਨੇ, ਤੇ ਉਹ ਸਥਾਨ ਹੈ ਜੀ। ਆਪ ਸਭ ਸੰਗਤ ਦਰਸ਼ਨ ਕਰ ਰਹੇ ਹੋ। ਲੋ ਜੀ, ਸਾਡੀ ਫੌਜ ਹੁਣ ਤਿਆਰ ਆ। ਮਤਲਬ ਕਿ ਇਹਨਾਂ ਨੂੰ ਚਾਰ ਪੰਜ ਗੇਮਾਂ ਕਰਾਈਆਂ ਸੀ ਤੇ ਉਸੇ ਚਾਰ ਪੰਜ ਗੇਮਾਂ ਨੂੰ ਹੀ ਰਿਪੀਟ ਰਿਪੀਟ ਕਰਾ ਕੇ ਇਹਨਾਂ ਦੀ ਡੈਮੋ ਤਿਆਰ ਕਰਾਉਣੀ, ਕਿਉਂਕਿ ਪੰਦਰਾਂ ਦਿਨ ਚ ਦੇ ਵਿੱਚ ਇੰਨਾ ਕੀ ਸਿਖਾਇਆ ਜਾ ਸਕਦਾ ਸੀਗਾ। ਤੇ ਇੱਕੀ ਤਰੀਕ ਨੂੰ ਪਰਫੋਰਮ ਕਰਨਾ ਇਹਨਾਂ ਨੇ, ਬੱਚਿਆਂ ਨੇ। ਤੇ ਉਹਨਾਂ ਨੂੰ ਆਪਾਂ ਜਿਹੜੀਆਂ ਗੇਮਾਂ ਕਰਾਈਆਂ ਵਾ ਉਹ ਸਿਖਾਈਆਂ ਗਈਆਂ ਤੇ ਉਹਨਾਂ ਦਾ ਅਭਿਆਸ ਕਰਾਉਣ ਵਾਸਤੇ ਹੁਣ ਸਾਊਂਡ ਦੇ ਉੱਤੇ ਜਿਹੜਾ ਇਹ ਪੂਰਾ ਅਭਿਆਸ ਚੱਲੇਗਾ। ਆਪ ਸਭ ਸੰਗਤਾਂ ਨੇ ਵੇਖਣਾ ਆ ਤੇ ਐਪਰੀਸ਼ੀਏਟ ਕਰਨਾ ਬੱਚਿਆਂ ਨੂੰ। ਸਾਡੇ ਵੱਲੋਂ ਹਰ ਇੱਕ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਤੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾ ਕੇ ਗੱਤਕੇ ਦੀ ਸਿਖਲਾਈ ਦਿੱਤੀ ਜਾਂਦੀ ਹੈ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ।
ਲਿਆ ਲਿਆ ਚਾਰ ਕੂੜ ਦੀਆਂ ਖਬਰਾਂ, ਵੈਰੀ ਦੁਸ਼ਮਣ ਨੂੰ ਲਿਆ ਬੰਨ ਕੇ ਮਾਰ ਮਕਾ। ਸੁੱਖਾ ਰੋਜੇ ਨਚਾਉਣੇ ਮਲਾਟੀ ਤੇ ਭਰਨ ਦੀ ਰਗੜ ਕੇ ਸਾਫੇ ਸਾਫ ਕੀਆ, ਦੂਜੇ ਰੰਗ ਚੜਾ ਕਿਲਾ ਤੋੜਨਾ ਲਾਹੌਰ ਦਾ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਫਰਮਾਨ, ਬਾਕੀ ਮੁਗਲਾਂ ਜੋ ਬਚੇ ਫਿਰ ਮਲੇਸ਼ ਦੇ ਝਾੜ। ਆਇਆ ਮਲੇਛਾ ਗੋਲਾ, ਨਾ ਛੱਡੂ ਕੰਧ ਨਾ ਛੱਡੂ ਖੋਲਾ, ਅੱਖਾਂ ਤੋਂ ਕਰ ਦੂ ਅੰਨਾ, ਕੰਨਾਂ ਤੋਂ ਕਰ ਦੂ ਬੋਲਾ। ਪੱਟੀ ਤੇਰੀ ਮਲੇਸ਼ ਖਾਨਾ ਖਰਾਬ, ਸਿੰਘ ਚੜਨਗੇ ਸ਼ਿਕਾਰ, ਬਾਰਾਂ ਕੋਰੀ ਆਜ਼ਾਰ, ਚੌਵੀ ਕੋਹ ਦਾ ਪੜਾ। ਤੇਰਾ ਲੈਂਦੇ ਫੌਜਾ, ਤੇਰਾ ਭੰਨਾਂਗੇ ਸੱਜਾ ਤੇ ਖੱਬਾ ਮੋਢਾ। ਕੁੱਤਾ ਵੱਢਿਆ ਤੇਰੀ ਲੱਤ ਨੂੰ, ਬਾਜ ਪਵੇ ਤੇਰੀ ਅੱਖ ਨੂੰ, ਵੱਢਾਂਗੇ ਗੋਡਾ, ਨਾ ਛੱਡਾਂਗੇ ਭੱਜਣ ਜੋਗਾ। ਗੁਰੂ ਘਰ ਦੇ ਨਿੰਦਕਾ ਝੂਠਿਆ ਲੋਕਾਂ ਪਾਪੀਆਂ, ਜਦ ਕੁੱਤੀ ਚੁਗਲਾ ਮੁਗਲਾਂ ਪਾਪੀਆਂ ਦੀ, ਜਦ ਕੁੱਤੀ ਚੰਦੂ ਪਾਪੀ ਦੀ, ਜਿਹਨੇ ਗੁਰੂ ਅਰਜਨ ਦੇਵ ਨੂੰ ਤੱਤੀ ਲੋਹ ਤੇ ਬਿਠਾਇਆ ਸੀ। ਜਦ ਕੁੱਤੀ ਗੰਗੂ ਪਾਪੀ ਦੀ, ਜਿਹਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ। ਜਦ ਕੁੱਤੀ ਸੁੱਚੇ ਝੂਠੇ ਨੰਦ ਦੀ, ਜਿਹਨੇ ਆਖਿਆ ਜੰਮਦੀਆਂ ਸੂਰਾਂ ਦੇ ਮੂੰਹ ਪੁੱਠੇ ਹੁੰਦੇ ਆ, ਇਹ ਆਖ ਕੇ ਨੀਹਾਂ ਚ ਚਿਣਵਾਇਆ ਸੀ। ਜਦ ਕੁੱਤੀ ਰੰਗੇ ਪਾਪੀ ਦੀ, ਜਿਹਨੇ ਗੁਰੂ ਤੇਗ ਬਹਾਦਰ ਦਾ ਸੀਸ ਕਟਾਇਆ ਸੀ। ਜਦ ਕੁੱਤੀ ਬਾਈ ਧਾਰ ਤੇ ਸੂਬਿਆਂ ਦੀ ਝੂਠਿਆਂ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਨਾਲ ਮੱਥਾ ਲਾਇਆ ਸੀ। ਜਦ ਪੁੱਟੀ ਕਾਬਲੀ ਕੁੱਤੇ ਅਬਦਾਲੀ ਦੀ, ਜਿਹਨੇ ਹਰਿਮੰਦਰ ਸਾਹਿਬ ਤੇ ਤੋਪਾਂ ਨਾਲ ਹੱਲਾ ਕਰਾਇਆ ਸੀ। ਜਦ ਪੁੱਟੀ ਮੱਸੇ ਰੰਗੜ ਦੀ, ਜਿਹਨੇ ਦਰਬਾਰ 'ਚ ਮੰਜਾ ਡਾਹਿਆ ਸੀ। ਜਦ ਪੁੱਟੀ ਬਚਨੇ ਨਰਕਧਾਰੀ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਤੋਂ ਉੱਚਾ ਹੋ ਕੇ ਬੈਠਣਾ ਚਾਹਿਆ ਸੀ। ਜਦ ਪੁੱਟੀ ਰੰਡੀ ਇੰਦਰਾ ਕੁੱਤੀ ਦੀ, ਜਿਹਨੇ ਅਕਾਲ ਤਖਤ ਨੂੰ ਢਾਉਣ ਦਾ ਹੁਕਮ ਸੁਣਾਇਆ ਸੀ। ਜਦ ਪੁੱਟੀ ਵੈਗੇ ਦੀ, ਜਿਹਨੇ ਅਕਾਲ ਤਖਤ ਤੇ ਤੋਪਾਂ ਨਾਲ ਹੱਲਾ ਕਰਾਇਆ ਸੀ। ਜਦ ਪੁੱਟੀ ਉਹਨਾਂ ਅਫਸਰਾਂ ਦੀ, ਜਿਨ੍ਹਾਂ ਭਾਖੜੇ ਦਾ ਫੱਟਾ ਚੁਕਾਇਆ ਸੀ। ਹੁਣ ਜੜ ਪੁੱਟਾਂਗੇ ਭੰਡਾਰਾਂ ਵਾਲੇ ਪਿਆਰੇ ਦੀ, ਜਿਹਨੇ ਗੁਰੂ ਗ੍ਰੰਥ ਸਾਹਿਬ ਜਲਾਉਣਾ ਚਾਹਿਆ ਸੀ। ਜੜ ਪੁੱਟਾਂਗੇ ਝੂਠੇ ਸੌਦੇ ਵਾਲੇ ਦੀ, ਜਿਹਨੇ ਗੁਰੂ ਗੋਬਿੰਦ ਸਿੰਘ ਬਣਨਾ ਚਾਹਿਆ ਸੀ। ਜੜ ਪੁੱਟਾਂਗੇ ਸੁਖੋਏ ਕਮੈਨ ਵਾਲਿਆਂ ਦੀ।
ਸੱਚ ਲੋ ਜੀ, ਕੈਂਪ ਹੋ ਗਿਆ ਸਮਾਪਤ ਤੇ ਅਗੰਮਿਆ ਤੇ ਆਪਣਾ ਗੁਰਵਿੰਦਰ ਸਾਨੂੰ ਛੱਡਣ ਆਏ ਆ ਸਟੇਸ਼ਨ ਤੇ। ਬਹੁਤ ਮਹਾਰਾਜ ਦੀ ਕਿਰਪਾ ਹੋ ਗਈ ਤੇ ਬੜਾ ਵਧੀਆ ਬੱਚਿਆਂ ਨੇ ਪਰਫਾਰਮ ਕੀਤਾ। ਤੇ ਹੁਣ ਅਸੀਂ ਪੰਜਾਬ ਦੀ ਟ੍ਰੇਨ ਫੜਨ ਵਾਸਤੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਲੋ ਸਾਧ ਸੰਗਤ ਜੀ, ਉਹ ਰਤਲਾਮ ਆਏ ਹੋਏ ਸੀਗੇ। ਪੰਦਰਾਂ ਦਿਨ ਦਾ ਜਿਹੜਾ ਸਾਡਾ ਟੂਰ ਸੀਗਾ, ਪੰਦਰਾਂ ਦਿਨ ਦਾ ਕੈਂਪ ਸੀਗਾ, ਬਹੁਤ ਵਧੀਆ, ਬਹੁਤ ਬੱਚਿਆਂ ਨੇ ਗੱਤਕੇ ਦੀ ਸਿਖਲਾਈ ਲਈ। ਤੇ ਸਾਡੇ ਸਰ ਗੁਰਨਾਮ ਸਿੰਘ ਜੀ, ਜਿਨ੍ਹਾਂ ਵੱਲੋਂ ਗੁਰੂ ਤੇਗ ਬਹਾਦਰ ਅਕੈਡਮੀ ਚਲਾਈ ਜਾਂਦੀ ਆ, ਤੇ ਬੜੇ ਬੱਚਿਆਂ ਨੂੰ, ਜਿੰਨੇ ਵੀ ਗੁਰਸਿੱਖ ਬੱਚੇ ਆ, ਉਹਨਾਂ ਨੂੰ ਫ੍ਰੀ ਆਫ ਕੋਸਟ ਉੱਥੇ ਵਿੱਦਿਆ ਪੜ੍ਹਾਈ ਜਿਹੜੀ ਆ ਉਹ ਵਿੱਦਿਆ ਫ੍ਰੀ ਦਿੱਤੀ ਜਾਂਦੀ ਹੈ। ਤੇ ਉਹਨਾਂ ਦੇ ਵਾਸਤੇ ਹੀ ਉਹਨਾਂ ਨੇ Gatka Camp ਆਰਗੇਨਾਈਜ਼ ਕੀਤਾ ਸੀਗਾ। ਇੰਟਰਨੈਸ਼ਨਲ ਨਿਰਵੈਰ ਖਾਲਸਾ ਗੱਤਕਾ ਗਰੁੱਪ ਵੱਲੋਂ ਕੈਂਪ ਵੀ ਕੀਤੀ ਗਈ ਜੀ, ਬਹੁਤ ਆਨੰਦ ਵੀ ਆਇਆ। ਤੇ ਹੁਣ ਅਗਲੇ ਵੀ ਜਿਹੜੇ ਕੈਂਪ ਹੋਣਗੇ ਉਹਨਾਂ ਨਾਲ ਵੀ ਸਾਂਝ ਪਾਉਂਦੇ ਰਹਾਂਗੇ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਪਸੰਦ ਆਊਗਾ ਤੇ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਸਾਨੂੰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।